ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਬੰਗਾ ਰੋਡ ਫਗਵਾੜਾ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ 115ਵਾਂ ਸ਼੍ਰੀ ਵਿਸ਼ਵਕਰਮਾ ਸਾਲਾਨਾ ਪੂਜਾ ਮਹਾ ਉਤਸਵ ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਿਰ ਬੰਗਾ ਰੋਡ ਫਗਵਾੜਾ ਵਿਖੇ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਦੌਰਾਨ ਸਵੇਰ ਸਮੇਂ ਪਹਿਲਾਂ ਮਹਿੰਦਰ ਸਿੰਘ ਮਨਕੂ ਵੱਲੋਂ ਹਵਨ ਯੱਗ ਅਤੇ ਝੰਡੇ ਦੀ ਰਸਮ ਅਦਾ ਕੀਤੀ ਗਈ, ਜਦਕਿ ਇਸ ਸਮਾਗਮ ਦੇ ਮੁੱਖ ਮਹਿਮਾਨ ਰਾਮਗੜ੍ਹੀਆ ਵਿੱਦਿਅਕ ਅਦਾਰੇ ਦੀ ਚੇਅਰਪਰਸਨ ਮੈਡਮ ਮਨਪ੍ਰੀਤ ਕੌਰ ਭੋਗਲ ਨੇ ਸ਼ਿਰਕਤ ਕੀਤੀ। ਉਹਨਾਂ ਨਾਲ ਗਗਨਦੀਪ ਸਿੰਘ ਢੱਟ ਵੀ ਮੌਜੂਦ ਸਨ। ਇਸ ਤੋਂ ਇਲਾਵਾ ਸਮਾਗਮ ਦੀ ਪ੍ਰਧਾਨਗੀ ਮਨਜਿੰਦਰ ਸਿੰਘ ਸੀਰਾ ਵੱਲੋਂ ਕੀਤੀ ਗਈ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਤੋਂ ਇਲਾਵਾ ਇਸ ਸਮਾਗਮ ਦੌਰਾਨ ਜਿੱਥੇ ਪ੍ਰਸਿੱਧ ਕਲਾਕਾਰਾਂ ਅਤੇ ਬੱਚਿਆਂ ਵੱਲੋਂ ਧਾਰਮਿਕ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਇਸ ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ ਈਟੀਓ ਨੇ ਵੀ ਸ਼ਿਰਕਤ ਕੀਤੀ। ਉਹਨਾਂ ਨਾਲ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ ਵੀ ਮੌਜੂਦ ਸਨ, ਜਿਨ੍ਹਾਂ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਸਮੂਹ ਦੇਸ਼ ਵਾਸੀਆਂ ਨੂੰ ਭਗਵਾਨ ਸ਼੍ਰੀ ਵਿਸ਼ਵਕਰਮਾ ਜਯੰਤੀ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਉਹਨਾਂ ਨੂੰ ਅੱਜ ਇਸ ਮੰਦਰ ਵਿੱਚ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ ਹੈ। ਉਹਨਾਂ ਨਾਲ ਹੀ ਐਲਾਨ ਕੀਤਾ ਕਿ ਜਲਦ ਹੀ ਬੰਗਾ ਰੋਡ ਫਗਵਾੜਾ ਦਾ ਨਾਮ ਵੀ ਭਗਵਾਨ ਵਿਸ਼ਵਕਰਮਾ ਜੀ ਦੇ ਨਾਮ ਤੇ ਰੱਖਣ ਲਈ ਪੰਜਾਬ ਸਰਕਾਰ ਵੱਲੋਂ ਅਨਾਉਂਸਮੈਂਟ ਕਰਵਾਈ ਜਾਵੇਗੀ। ਜਦਕਿ ਉਹਨਾਂ ਮੰਦਰ ਅਤੇ ਹਸਪਤਾਲ ਦੀ ਬਿਹਤਰੀ ਲਈ ਆਪਣੇ ਅਖਤਿਆਰੀ ਫੰਡ ਵਿੱਚੋਂ 5 ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਵੀ ਐਲਾਨ ਕੀਤਾ।
ਅੱਜ ਮੈਂ ਬੜਾ ਸੁਭਾਗਾ ਸਮਝਦਾ ਆਪਣੇ ਆਪ ਨੂੰ ਕਿ ਮੈਨੂੰ ਇਸ ਪਵਿੱਤਰ ਜਗ੍ਹਾ ਦੇ ਉੱਤੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਬੜੀ ਵੱਡੀ ਗੱਲ ਆ, ਬੜਾ ਵੱਡਾ ਦਿਨ ਆ ਸਾਡੇ ਵਾਸਤੇ ਉਸ ਕਲਾਕ੍ਰਿਤੀ ਦੇ ਸਿਰਜਣਹਾਰ ਦਾ, ਜਿਨ੍ਹਾਂ ਤੋਂ ਬਗੈਰ ਸ਼ਾਇਦ ਜਿੱਥੇ ਅਸੀਂ ਬੈਠੇ ਆ ਜਾਂ ਜੋ ਵੀ ਕੁਝ ਅਸੀਂ ਪਹਿਨਿਆ ਹੋਇਆ ਹੈ, ਜੋ ਵੀ ਕੁਝ ਅਸੀਂ ਖਾਂਦੇ ਆ, ਜੋ ਵੀ ਕੁਝ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸ਼ਾਇਦ ਉਸ ਸਿਰਜਣਹਾਰ ਤੋਂ ਬਗੈਰ ਸਾਡੇ ਵਾਸਤੇ ਸੰਭਵ ਹੀ ਨਹੀਂ ਹੈ। ਮਜ਼ਦੂਰ, ਕਾਰੀਗਰ, ਸ਼ਿਲਪਕਾਰ, ਇਹ ਸਾਰੇ ਹੀ ਹੱਥਾਂ ਦੀ ਮਿਹਨਤ ਕਰਕੇ ਤੇ ਕੁਝ ਨਾ ਕੁਝ ਸਾਡੇ ਵਾਸਤੇ ਸਿਰਜਦੇ ਨੇ, ਸਾਡੇ ਵਾਸਤੇ ਬਣਾਉਂਦੇ ਨੇ, ਚਾਹੇ ਉਹ ਇੰਜੀਨੀਅਰ ਹੋਣ, ਚਾਹੇ ਉਹ ਆਮ ਵਿਅਕਤੀ ਹੋਵੇ।
ਇਸ ਤੋਂ ਇਲਾਵਾ ਕੈਬਨਿਟ ਮੰਤਰੀ ਪੰਜਾਬ ਮਹਿੰਦਰ ਭਗਤ ਨੇ ਵੀ ਮੰਦਰ ਵਿਖੇ ਪਹੁੰਚ ਕੇ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਪਣੇ ਸੰਬੋਧਨ ਵਿੱਚ ਉਹਨਾਂ ਜਿੱਥੇ ਸਮੂਹ ਫਗਵਾੜਾ ਵਾਸੀਆਂ ਨੂੰ ਭਗਵਾਨ ਸ਼੍ਰੀ ਵਿਸ਼ਵਕਰਮਾ ਦਿਵਸ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਪ੍ਰਬੰਧਕਾਂ ਵੱਲੋਂ ਕੀਤੇ ਜਾਂਦੇ ਕੰਮਾਂ ਦੀ ਵੀ ਸ਼ਲਾਘਾ ਕੀਤੀ। ਉਹਨਾਂ ਨਾਲ ਹੀ ਕਿਹਾ ਕਿ ਮੰਦਰ ਅਤੇ ਹਸਪਤਾਲ ਦੀ ਬਿਹਤਰੀ ਲਈ ਪ੍ਰਬੰਧਕ ਕਮੇਟੀ ਜੋ ਵੀ ਸੇਵਾ ਲਾਏਗੀ, ਉਹ ਉਸ ਸੇਵਾ ਨੂੰ ਜ਼ਰੂਰ ਪੂਰਾ ਕਰਨਗੇ।
ਅਸੀਂ ਅੱਜ ਸਾਰਿਆਂ ਨੇ ਉਹਨਾਂ ਨੂੰ ਯਾਦ ਕੀਤਾ ਹੈ ਕਿ ਅਸੀਂ ਜੋ ਸਾਰੀਆਂ ਜੋ ਕੁਝ ਵੀ ਹਾਂ, ਤੁਹਾਡੀ ਬਦੌਲਤ ਹਾਂ। ਤੇ ਉਹਦੇ ਵਿੱਚ ਇਹ ਸਾਰਾ ਜੋ ਪ੍ਰਯਾਸ ਬਹੁਤ ਹੀ ਸਤਿਕਾਰਯੋਗ ਸਾਡੇ ਮੇਰੇ ਵੀਰ ਪ੍ਰਧਾਨ ਸਾਹਿਬ ਪ੍ਰਦੀਪ ਧੀਮਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਣ ਵਾਲੇ ਸਾਡੇ ਗੁਰਮੁਖ ਸਿੰਘ ਨਾਮਧਾਰੀ ਜੀ, ਇਹਦੀ ਸਾਰੀ ਪ੍ਰਬੰਧਕ ਕਮੇਟੀ ਲਗਾਤਾਰ ਜੋ ਸਾਨੂੰ ਇੱਥੇ ਬੁਲਾਉਂਦੀ ਹੈ। ਔਰ ਇਸ ਇਲਾਕੇ 'ਚ ਮੈਂ ਦੇਖ ਰਿਹਾ ਕਿ ਸਾਰਾ ਬਾਹਰ ਇੱਕ ਮੇਲੇ ਦਾ ਮਾਹੌਲ ਬਣਿਆ ਹੈ। ਇਸ ਦੂਰੋਂ ਦੂਰੋਂ ਸੰਗਤਾਂ ਆ ਕੇ ਇਹਨਾਂ ਦੀ ਅੱਜ ਦੀ ਖੁਸ਼ੀ ਦੇ ਵਿੱਚ ਆਪਣਾ ਹਿੱਸਾ ਪਾ ਰਹੀਆਂ ਹਨ। ਔਰ ਇਹ ਜੋ ਮਹਾਰਿਸ਼ੀ ਸ਼੍ਰੀ ਮੰਦਿਰ ਜੋ ਹੈ, ਇਹਦੇ ਵਿੱਚ ਚੈਰੀਟੇਬਲ ਹਸਪਤਾਲ ਵੀ ਹੈ, ਕਿਉਂਕਿ ਜਿੱਥੇ ਪਰਮਾਤਮਾ ਹੋਏਗਾ, ਉਹਦੇ ਨਾਲ ਨਾਲ ਜੋ ਹੈ ਇਨਸਾਨੀਅਤ, ਮਨੁੱਖਤਾ ਦੀ ਸੇਵਾ ਕਰਨਾ ਵੀ ਸਾਡਾ ਫਰਜ਼ ਬਣਦਾ ਹੈ, ਜੋ ਇਹ ਸੰਸਥਾ ਬਖੂਬੀ ਨਿਭਾ ਰਹੀ ਹੈ। 5 ਲੱਖ ਦੇ ਕੇ ਗਏ ਨੇ। ਸੋ ਇਸ ਕਰਕੇ ਜੋ ਹੈ, ਸੋ ਮੈਂ ਵੀ ਜੋ ਹੈ 5 ਲੱਖ ਰੁਪਈਆ, ਅਸੀਂ 5 ਤੇ 5 10 ਲੱਖ ਰੁਪਈਆ ਜੋ ਹੈ ਇਕੱਠੇ ਤੁਹਾਨੂੰ ਸੇਵਾ ਲਾਵਾਂਗਾ ਜੀ, ਠੀਕ ਹੈ। ਜੋ ਤੁਹਾਨੂੰ ਅਸੀਂ ਕਵਾਂਗੇ, ਤੁਸੀਂ ਉਹਦੇ ਮੁਤਾਬਕ ਸਾਨੂੰ ਬਣਾ ਕੇ ਦੇਣਾ ਐਸਟੀਮੇਟ, ਤਾਂ ਕਿ ਅਸੀਂ ਇਸ ਗੁਰੂ ਘਰ ਦੇ ਵਿੱਚ, ਮਹਾਰਾਜ ਦੇ ਘਰ ਦੇ ਵਿੱਚ ਅਸੀਂ ਕੁਝ ਨਾ ਕੁਝ ਵੱਧ ਤੋਂ ਵੱਧ ਸੇਵਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਇਸ ਤੋਂ ਇਲਾਵਾ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਇੰਚਾਰਜ ਹਰਜੀ ਮਾਨ, ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ, ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਦਲਜੀਤ ਰਾਜੂ, ਮੇਅਰ ਰਾਮਪਾਲ ਉੱਪਲ, ਫਾਸਟਵੇ ਫਗਵਾੜਾ ਤੋਂ ਸਰਦਾਰ ਹਰਮਿੰਦਰ ਸਿੰਘ ਬਸਰਾ, ਗੁਰਜੀਤ ਪਾਲ ਵਾਲੀਆ, ਕਮਲ ਧਾਲੀਵਾਲ, ਹੈਪੀ ਹੈਲਨ, ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ, ਬਹਾਦਰ ਸਿੰਘ ਸੰਗਤਪੁਰ ਤੋਂ ਇਲਾਵਾ ਹੋਰ ਉੱਚ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਤੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ। ਆਪਣੇ ਸੰਬੋਧਨ ਵਿੱਚ ਉਨ੍ਹਾਂ ਸਮੂਹ ਦੇਸ਼ ਵਾਸੀਆਂ ਨੂੰ ਭਗਵਾਨ ਵਿਸ਼ਵਕਰਮਾ ਦਿਵਸ ਦੀਆਂ ਹਾਰਦਿਕ ਵਧਾਈਆਂ ਦਿੰਦਿਆਂ ਉਨ੍ਹਾਂ ਵੱਲੋਂ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਆਪਣਾ ਜੀਵਨ ਸਫਲਾ ਕਰਨ ਦਾ ਸੰਦੇਸ਼ ਦਿੱਤਾ।
ਜਿਹੜੇ ਸ਼ਹਿਰ ਦੇ ਡਿਗਨਿਟਰੀਜ਼ ਹੈ, ਮੈਂ ਸਾਰਿਆਂ ਨੂੰ ਅੱਜ ਇਸ ਸ਼ੁਭ ਮੌਕੇ ਤੇ ਸ਼ੁਭਕਾਮਨਾਵਾਂ ਦਿੰਦੀ ਹਾਂ। ਸਤਿ ਸ੍ਰੀ ਅਕਾਲ ਅਤੇ ਜ਼ੋਰਦਾਰ ਜੈਕਾਰਾ, ਜੈ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ।
ਸ੍ਰਿਸ਼ਟੀ ਕਰਤਾ ਭਗਵਾਨ, ਜਿਨ੍ਹਾਂ ਨੇ ਸ਼ਿਲਪ ਦਾ ਨਾਂ ਪੰਜਾਬ ਵਿੱਚ, ਹਿੰਦੁਸਤਾਨ, ਸਾਰੀ ਦੁਨੀਆ ਨੂੰ ਰਾਹ ਦੱਸਿਆ। ਔਰ ਹਰ ਸਾਲ ਅਸੀਂ ਇੱਥੇ ਇਕੱਠੇ ਹੁੰਦੇ ਹਾਂ। ਇਹ ਬੜਾ ਪ੍ਰਾਚੀਨ ਮੰਦਿਰ ਹੈ, 115 ਸਾਲ ਪੁਰਾਣਾ। ਔਰ ਇੱਥੇ ਦੂਰੋਂ ਦੂਰੋਂ ਸਾਰੇ ਦੇਸ਼ ਭਰ ਤੋਂ, ਦੁਨੀਆ ਭਰ ਤੋਂ ਲੋਕ ਆਉਂਦੇ ਨੇ ਔਰ ਆਪਣੇ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਕਰਦੇ ਨੇ। ਮੈਂ ਜਦ ਤੋਂ ਇੱਥੇ ਆਇਆ ਫਗਵਾੜੇ 'ਚ, ਇਸ ਮੰਦਿਰ ਨਾਲ ਜੁੜਿਆ ਔਰ ਜਿੱਥੇ ਕਦੋਂ ਵੀ ਇੱਥੇ ਆਇਆ, ਜੋ ਮਨ ਸੋਚ ਕੇ ਆਇਆ, ਉਹ ਪੂਰਾ ਵੀ ਹੋਇਆ। ਇਸ ਮੰਦਿਰ ਤੋਂ ਜੋ ਮੰਗਿਆ ਉਹ ਮਿਲਿਆ। ਭਗਵਾਨ ਦੀ ਕਿਰਪਾ ਹੈ ਹਮੇਸ਼ਾ। ਔਰ ਜੋ ਵੀ ਮੈਨੂੰ ਇਹਨਾਂ ਨੇ ਹੁਕਮ ਕਦੇ ਕੀਤਾ, ਮੈਂ ਕੋਸ਼ਿਸ਼ ਕੀਤੀ ਹੈ ਕਿ ਉਹ ਮੇਰੇ ਹੱਥੋਂ ਭਗਵਾਨ ਮੇਰੇ ਤੋਂ ਸੇਵਾ ਲੈਣ। ਆਹ ਜਿਹੜੀ ਵੈਨ ਦੀ ਗੱਲ ਕੀਤੀ ਹੈ, ਐਂਬੂਲੈਂਸ ਦੀ, ਇਹ ਵੀ ਵੀਰੇ ਵਾਲੀ ਅਸੀਂ ਕੀਤੀ ਸੀ। ਔਰ ਆਕਸੀਜਨ ਦੇ ਕੰਸੈਂਟਰੇਟਰ, ਕੋਈ ਵੀ ਕੰਮ ਇਹ ਕਹਿਣਗੇ, ਮੇਰੇ ਲਈ ਤਾਂ ਹੁਕਮ ਹੁੰਦਾ, ਹੁਕਮ ਨੂੰ ਮੰਨਣਾ ਮੇਰਾ ਫਰਜ਼ ਬਣਦਾ। ਹੁਣੇ ਹੁਣੇ ਸ਼ੋਕ ਜੀ ਜਾ ਕੇ ਮੇਰੇ ਛੋਟੇ ਭਾਈ ਸਾਹਿਬ ਨੇ ਉਹ ਨਾਂ ਰੱਖਿਆ ਸੜਕ ਦਾ ਭਗਵਾਨ ਵਿਸ਼ਵਕਰਮਾ ਦੇ ਨਾਂ ਤੇ। ਮੈਂ ਉਹਨਾਂ ਨੂੰ ਕਹਿਣਾ ਸੀ ਵੀ ਨਾਂ ਤਾਂ ਜ਼ਰੂਰ ਰੱਖ ਦਿਓ, ਪਰ ਸੜਕ ਬਣਾ ਵੀ ਜ਼ਰੂਰ ਦਿਓ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਇਸ ਪਵਿੱਤਰ ਸਥਾਨ ਤੇ ਹਰ ਸਾਲ ਸਾਰੇ ਦੇਸ਼ ਵਿੱਚੋਂ ਨਹੀਂ, ਵਿਦੇਸ਼ਾਂ ਵਿੱਚੋਂ ਸੰਗਤਾਂ ਆ ਕੇ ਜਿੱਥੇ ਭਗਵਾਨ ਵਿਸ਼ਵਕਰਮਾ ਮਹਾਰਾਜ ਦੇ ਆਸ਼ੀਰਵਾਦ ਪ੍ਰਾਪਤ ਕਰਦੀਆਂ, ਉੱਥੋਂ ਹੀ ਸਾਡੇ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਹੈਗੀਆਂ। ਤੇ ਮੈਂ ਜਿੱਥੇ ਆਪਣੇ ਵੱਲੋਂ ਅਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਅਤੇ ਸਾਡੇ ਸਮੂਹ ਫਗਵਾੜਾ ਵਾਸੀਆਂ ਵੱਲੋਂ ਜਿੱਥੇ ਅੱਜ ਦੇ ਇਸ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ, ਉੱਥੇ ਹੀ ਭਗਵਾਨ ਵਿਸ਼ਵਕਰਮਾ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਉਹ ਸਾਡੇ ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ, ਕਿਉਂਕਿ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਹੀ ਜਿੱਥੇ ਆਪਾਂ ਸਾਰੇ ਜਾਣਦੇ ਹਾਂ ਕਿ ਸਦੀਆਂ ਤੋਂ ਉਹਨਾਂ ਦੇ ਆਸ਼ੀਰਵਾਦ ਸਦਕੇ ਜੋ ਅੱਜ ਦੁਨੀਆ ਵਿੱਚ ਅਸੀਂ ਜਿੰਨੀ ਵੀ ਅੱਜ ਕੱਲ੍ਹ ਦੀ ਜਿੰਨੀ ਸਕਿੱਲ ਡਿਵੈਲਪਮੈਂਟ ਦੇਖ ਰਹੇ ਹਾਂ, ਉਹ ਜਿੰਨਾ ਵੀ ਆਰਕੀਟੈਕਚਰ ਦਾ ਆਪਾਂ ਕੰਮ ਦੇਖ ਰਹੇ ਹਾਂ, ਉਹ ਸਾਰੀ ਉਹਨਾਂ ਦੀ ਦੇਣ ਹੈ।
ਬਾਬਾ ਵਿਸ਼ਵਕਰਮਾ ਜੀ ਦਾ ਸਾਡੇ ਤੇ ਬਹੁਤ ਵੱਡਾ ਆਸ਼ੀਰਵਾਦ ਹੈ। ਅੱਜ ਜੇ ਕਿਸੇ ਨੇ ਕੋਈ ਆਨੰਦ ਮਾਣਨਾ ਹੋਵੇ ਤੇ ਉਹ ਵਿਸ਼ਵਕਰਮਾ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਚਾਹੇ ਸਾਨੂੰ ਆਪਣੇ ਘਰਾਂ 'ਚ ਰਹਿਣਾ ਹੋਵੇ ਔਰ ਚਾਹੇ ਇਸ ਤਰ੍ਹਾਂ ਦੇ ਟੈਂਟ ਲਗਾ ਕੇ ਵੀ ਇਹ ਮਾਈਕ ਤੇ ਵੀ ਬੋਲਣਾ ਹੋਵੇ, ਇਹ ਵੀ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ ਹੈ। ਚਾਹੇ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਆਨੰਦ ਹੋਵੇ, ਸੁੱਖ ਸੁਵਿਧਾਵਾਂ ਦਾ ਜੇ ਕਿਤੇ ਸਾਨੂੰ ਕੁਝ ਫਾਇਦਾ ਮਿਲਦਾ ਹੈ ਤੇ ਉਹ ਸਾਰਾ ਸਾਨੂੰ ਬਾਬਾ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਦੇ ਨਾਲ ਮਿਲਦਾ ਹੈ। ਸੋ ਆਸ਼ੀਰਵਾਦ ਉਹਨਾਂ ਦਾ ਹਮੇਸ਼ਾ ਸਾਡੇ ਤੇ ਬਣਿਆ ਰਹੇ, ਇਹ ਅਸੀਂ ਬਾਬਾ ਵਿਸ਼ਵਕਰਮਾ ਜੀ ਤੋਂ ਅਸੀਂ ਕਿਰਪਾ ਆਸ਼ੀਰਵਾਦ ਚਾਹੁੰਦੇ ਹਾਂ ਕਿ ਹਮੇਸ਼ਾ ਸਾਡੇ ਸਿਰ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ।
ਦੇਸ਼ ਤੇ ਦੁਨੀਆ 'ਚ ਬਾਬਾ ਵਿਸ਼ਵਕਰਮਾ ਜੀ ਦਾ ਮਹਾ ਉਤਸਵ ਪੂਰੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਅੱਜ ਫਗਵਾੜੇ 'ਚ ਹਰ ਸਾਲ ਦੀ ਤਰ੍ਹਾਂ ਧੀਮਾਨ ਸਭਾ ਵੱਲੋਂ ਇਹ ਸਾਰਾ ਆਯੋਜਨ ਕੀਤਾ ਜਾਂਦਾ। ਮੈਂ ਸਮਝਦਾ ਕਿ ਬਾਬਾ ਵਿਸ਼ਵਕਰਮਾ ਜੀ ਦੀ ਇਹਨਾਂ ਦੇ ਅਪਾਰ ਕਿਰਪਾ ਵਾ, ਇਹਨਾਂ ਦੇ ਪ੍ਰਧਾਨ ਪ੍ਰਦੀਪ ਧੀਮਾਨ ਜੀ ਤੇ ਸਮੁੱਚੀ ਟੀਮ ਤੇ, ਜਿਹੜੇ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਇੱਥੇ ਸ਼ਰਧਾਲੂ ਆਉਂਦੇ ਤੇ ਬਹੁਤ ਵਧੀਆ ਇਹ ਅਰੇਂਜਮੈਂਟ ਕਰਦੇ ਆ। ਆਪਾਂ ਜਿੱਦਾਂ ਕਹਿ ਲਈਏ ਕਿ ਕਿਰਤੀ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਵਪਾਰੀ ਹੋਵੇ, ਅੱਜ ਦਾ ਦਿਨ ਬਹੁਤ ਵੱਡਾ, ਕਿਉਂਕਿ ਅੱਜ ਦੇ ਦਿਨ ਆ ਕੇ ਹਰ ਇੱਥੇ ਨਤਮਸਤਕ ਹੁੰਦਾ, ਆਪਣੇ ਆ ਕੇ ਬਾਬਾ ਜੀ ਦੇ ਦਰਸ਼ਨ ਕਰਦਾ ਤੇ ਆਸ਼ੀਰਵਾਦ ਲੈਂਦਾ ਕਿ ਆਉਣ ਵਾਲਾ ਸਮਾਂ ਕਿ ਬਹੁਤ ਵਧੀਆ ਹੋਵੇ। ਤੇ ਮੈਂ ਸਮਝਦਾ ਕਿ ਮੈਂ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਆਉਣ ਵਾਲਾ ਸਮਾਂ ਤੁਹਾਡਾ ਸਾਰਿਆਂ ਦੇ, ਕਿਉਂਕਿ ਆਪਾਂ ਆਪਣੇ ਦੇਸ਼ ਨੂੰ ਆਪਾਂ ਅੱਗੇ ਲੈ ਕੇ ਜਾਣਾ ਤੇ ਇੱਕ ਬਹੁਤ ਵੱਡੀ ਸਾਡੀ ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਆ, ਕਿਉਂਕਿ ਆਪਾਂ ਇਸ ਦੇਸ਼ ਦੇ ਵਸਨੀਕ ਆ ਤੇ ਆਪਾਂ ਇਸ ਦੇਸ਼ ਦੇ ਯੋਗਦਾਨ ਪਾਣਾ, ਇਸ ਦੇਸ਼ ਦੀ ਤਰੱਕੀ, ਇਸ ਦੇਸ਼ ਦੀ ਖੁਸ਼ਹਾਲੀ। ਤੇ ਮੈਂ ਜਿੱਥੇ ਆਪਣੇ ਵੱਲੋਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਸਾਡੇ ਮਰਹੂਮ ਜਿਹੜੇ ਸਾਡੇ ਚੀਫ ਮਿਨਿਸਟਰ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਜਿਨ੍ਹਾਂ ਨੇ ਹਰ ਧਰਮ ਦਾ ਬਹੁਤ ਸਤਿਕਾਰ ਕੀਤਾ, ਉਹਨਾਂ ਨੂੰ ਅਗਰ ਆਪਾਂ ਕਹੀਏ ਤਾਂ ਚਾਹੇ ਉਹਨਾਂ ਧਾਰਮਿਕ ਉਹਨਾਂ ਨੇ ਜੋ ਵੀ ਚੀਜ਼ਾਂ ਬਣਾਈਆਂ, ਕਿਉਂਕਿ ਇਹ ਸਮਾਂ ਨਹੀਂ ਹੈਗਾ ਰਾਜਨੀਤੀ ਦਾ, ਮੈਂ ਸਿਰਫ ਧਾਰਮਿਕ ਗੱਲਾਂ ਕਰਾਂਗਾ। ਆਪਾਂ ਕਹਿ ਲਈਏ ਚਾਹੇ ਚੱਪੜਚਿੜੀ ਦਾ ਮੈਦਾਨ ਹੋਵੇ, ਵਿਰਾਸਤ ਖਾਲਸਾ ਹੋਵੇ, ਜੰਗੇ ਆਜ਼ਾਦੀ ਦੀ ਯਾਦਗਾਰ ਹੋਵੇ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ, ਤਾਂ ਮੈਂ ਸਮਝਦਾ ਕਿ ਉਹਨਾਂ ਨੇ ਹਰ ਧਰਮ ਦਾ ਬਹੁਤ ਸਤਿਕਾਰ ਕੀਤਾ। ਤੇ ਮੈਂ ਜਿੱਥੇ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਲੱਖ ਲੱਖ ਵਧਾਈ ਦੇਣਾ। ਸਮੁੱਚੀ ਫਗਵਾੜਾ ਹਲਕੇ ਦੀ ਟੀਮ ਆਈ ਹੈ, ਉਹਨਾਂ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ। ਜੈ ਬਾਬਾ।
ਇਸ ਦੌਰਾਨ ਦੂਰੋਂ ਦੂਰੋਂ ਆਈਆਂ ਸੰਗਤਾਂ ਲਾਈਨ ਵਿੱਚ ਲੱਗ ਕੇ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਣ ਲਈ ਆਪੋ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਸਨ। ਉੱਥੇ ਹੀ ਬੰਗਾ ਰੋਡ ਉੱਪਰ ਸਜੀਆਂ ਦੁਕਾਨਾਂ ਤੋਂ ਸੰਗਤਾਂ ਖਰੀਦੋ ਫਰੋਖਤ ਵੀ ਕਰਦੀਆਂ ਹੋਈਆਂ ਨਜ਼ਰ ਆਈਆਂ। ਇਸ ਤੋਂ ਇਲਾਵਾ ਬੱਚਿਆਂ ਦੇ ਝੂਟਣ ਲਈ ਤਰ੍ਹਾਂ ਤਰ੍ਹਾਂ ਦੇ ਲੱਗੇ ਚੰਡੋਲ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਸਨ। ਇਸ ਮੌਕੇ ਕਮੇਟੀ ਪ੍ਰਧਾਨ ਪ੍ਰਦੀਪ ਸਿੰਘ ਧੀਮਾਨ ਅਤੇ ਹੋਰਨਾਂ ਮੈਂਬਰਾਂ ਵੱਲੋਂ ਆਏ ਹੋਏ ਮਹਿਮਾਨਾਂ, ਸਹਿਯੋਗੀਆਂ ਤੇ ਪਤਵੰਤਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਅੰਤ ਵਿੱਚ ਪ੍ਰਬੰਧਕਾਂ ਨੇ ਆਏ ਹੋਏ ਸਾਰੇ ਹੀ ਮਹਿਮਾਨਾਂ ਤੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਭਗਵਾਨ ਵਿਸ਼ਵਕਰਮਾ ਦਿਵਸ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਇਸ ਸਾਰੇ ਸਮਾਗਮ ਦਾ ਨਵਰੰਗ ਚੈਨਲ ਵੱਲੋਂ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ HS Rana ਦੇ ਨਾਲ ਜਸ ਸ਼ਰਮਾ ਦੀ ਖਾਸ ਰਿਪੋਰਟ।
ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਵੱਲੋਂ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਭਗਵਾਨ ਵਿਸ਼ਵਕਰਮਾ ਜੀ, ਜਿਨ੍ਹਾਂ ਨੇ ਸਾਨੂੰ ਔਜ਼ਾਰ ਦਿੱਤੇ ਨੇ, ਟੂਲਸ, ਕਰਮਠ ਹੋਣ ਦਾ ਇੱਕ ਸਾਨੂੰ ਉਹਨਾਂ ਨੇ ਅਕੀਦਾ ਦਿੱਤਾ ਹੈ ਕਿ ਅਸੀਂ ਕਰਮ ਕਰਨਾ ਹੈ, ਕਰਮ ਕਰਕੇ ਪੂਰੇ ਬ੍ਰਹਮੰਡ ਦੇ ਵਿੱਚ, ਪ੍ਰਿਥਵੀ ਦੇ ਉੱਤੇ ਹੋਰ ਵੀ ਜ਼ਿਆਦਾ ਆਧੁਨਿਕਤਾ ਲੈ ਕੇ ਆਉਣੀ ਹੈ, ਮਾਡਰਨਾਈਜੇਸ਼ਨ ਕਰਨੀ ਹੈ, ਟੈਕਨੋਲੋਜੀ ਦੇ ਵਿੱਚ ਐਡਵਾਂਸਮੈਂਟ ਕਰਨੀ ਹੈ। ਭਗਵਾਨ ਵਿਸ਼ਵਕਰਮਾ ਜੀ ਪੁਰਾਣਿਕ ਗ੍ਰੰਥਾਂ ਦੇ ਹਿਸਾਬ ਦੇ ਨਾਲ ਸੋਨੇ ਦੀ ਲੰਕਾ ਦੀ ਸਿਰਜਣਾ ਕੀਤੀ, ਦਵਾਰਕਾ ਜੀ ਦੀ ਸਿਰਜਣਾ ਕੀਤੀ, ਹੋਰ ਵੀ ਜਿੱਥੇ ਕਿਤੇ ਵੀ ਹਜ਼ਾਰਾਂ ਸਾਲ ਪੁਰਾਣੀਆਂ ਇਮਾਰਤਾਂ ਤੁਸੀਂ ਦੇਖਦੇ ਹੋ, ਉਹ ਭਗਵਾਨ ਵਿਸ਼ਵਕਰਮਾ ਜੀ ਦੇ ਪੈਰੋਕਾਰ ਜਾਂ ਉਹਨਾਂ ਦੇ ਆਪਣੇ ਹੱਥੀਂ ਬਣੀਆਂ ਹੈ। ਸੂਰਜ ਮੰਦਿਰ ਵੀ ਤੁਸੀਂ ਵੇਖ ਸਕਦੇ ਹੋ। ਸੋ ਅੱਜ ਤੁਸੀਂ ਸਾਰੇ ਇੱਥੇ ਪੁੱਜੇ ਹੋ ਭਗਵਾਨ ਵਿਸ਼ਵਕਰਮਾ ਜੀ ਦੀ ਪੂਜਾ ਕਰਨ ਦੇ ਲਈ। ਸਾਲ ਦੇ ਵਿੱਚ ਸਿਰਫ ਇੱਕ ਹੀ ਦਿਨ ਹੁੰਦਾ ਹੈ ਜਿਹੜਾ ਵਿਸ਼ਰਾਮ ਦਿੱਤਾ ਜਾਂਦਾ ਹੈ ਟੂਲਸ ਨੂੰ, ਔਰ ਦੂਸਰੇ ਦਿਨ ਫਿਰ ਅਰਦਾਸ ਕਰਕੇ ਫਿਰ ਦੁਬਾਰਾ ਜੀ ਕੰਮ ਜਿਹੜਾ ਹੈ ਸ਼ੁਰੂ ਕੀਤਾ ਜਾਂਦਾ ਹੈ।